ਐਨ ਡੀ ਆਰ ਐਫ ਦੀਆਂ ਟੀਮਾਂ ਬੁਲਾਈਆਂ, ਗੋਤਾਖੋਰ ਅਸੀਂ ਆਪਣੇ ਲੈਵਲ ਸਾਰਾ ਕੁਝ ਕੀਤਾ। ਚਲੋ ਡੈੱਡ ਬੋਡੀ ਮਿਲ ਗਈ, ਅਸੀਂ ਅੱਗੇ ਫਰਦਰ ਉਸ ਤੋਂ ਬਾਅਦ ਅੱਗੇ ਉਸ ਤੋਂ ਬਾਅਦ ਤੁਸੀਂ ਇੱਥੇ ਬਹਿ ਗਏ। ਅਸੀਂ ਕੰਮ ਮੌਕਾ ਕਦੋਂ ਮਿਲਿਆ ਸਾਨੂੰ, ਤੁਸੀਂ ਦੱਸੋ ਨਾ।
ਨਹੀਂ ਸਰ, ਸਾਨੂੰ ਐਂ ਤਾਂ ਲੱਗੇ ਤੁਸੀਂ ਸਾਨੂੰ ਕੋਆਪਰੇਟ ਕਰੇ, ਤੁਸੀਂ ਤਾਂ ਸਾਨੂੰ ਦਬਾ ਰਹੇ ਹੋ। ਕਹਿੰਦੇ ਸਾਨੂੰ ਧਰਨਾ ਦੇਵੋਗੇ, ਸਾਨੂੰ ਅੰਦਰ ਕਰ ਦਿੰਦੇ ਆ ਜੀ।
ਬ੍ਰਦਰ ਕੋਈ ਨਹੀਂ ਤੁਹਾਨੂੰ, ਕੋਈ ਨਹੀਂ ਬ੍ਰਦਰ ਦਬਾ ਰਿਹਾ ਬ੍ਰਦਰ ਤੁਹਾਨੂੰ ਕੋਈ।
ਇਹ ਤਰੀਕਾ ਕੋਈ ਗੱਲ ਕਰਨ ਦਾ ਜੀ? ਇੱਕ ਤਾਂ ਤੁਸੀਂ ਸਰ,
ਯਾਰ ਸਮਝਾਉਣ
ਯਾਰ ਇੱਕ ਮਿੰਟ ਯਾਰ, ਤੁਹਾਨੂੰ
ਇੱਕ ਤਾਂ ਇੱਕ ਤਾਂ ਤੁਸੀਂ ਆ ਸਰ, ਇੱਕ
ਸਮਝਾ ਰਹੇ ਆ,
ਇੱਕ ਮਿੰਟ ਯਾਰ,
ਤਾਂ
ਸਮਝਾਉਣ ਦਾ ਮਤਲਬ ਦਬਾ ਦੇ ਕਹਿ ਲਓ।
ਤੁਹਾਨੂੰ ਤੁਹਾਨੂੰ ਬ੍ਰਦਰ ਕੋਈ ਇੱਕ ਮਿੰਟ,
ਦਬਕਾ ਰਹੇ ਹੋ ਸਾਨੂੰ ਵੀ ਇਸ ਤਰ੍ਹਾਂ ਵੀ ਤੁਸੀਂ ਇਹ ਕੀ ਕਰ ਰਹੇ ਹੋ।
ਤੁਹਾਨੂੰ ਸਹੀ ਗੱਲ
ਮੈਂ ਯਾਰ ਹੁਣ ਕਿੰਨੇ ਜਾਣੇ, ਇੱਕ ਮਿੰਟ ਮੇਰੀ ਗੱਲ ਸੁਣੋ, ਮੈਂ ਕੱਲੇ ਕੱਲੇ ਨੂੰ ਜਵਾਬ ਨਹੀਂ ਦੇ ਸਕਦਾ। ਮਤਲਬ ਕਿ ਇੱਕ ਬਣਾ
ਨਹੀਂ ਦੇ ਸਕਦੇ, ਠੀਕ ਹੈ, ਠੀਕ ਹੈ।
ਨਹੀਂ ਸਰ, ਦਬਕਾਓ ਤਾਂ ਨਾ ਜੀ ਤੁਸੀਂ ਸਾਨੂੰ ਕੋਆਪਰੇਟ
ਬੋਲੂਗਾ, ਫਿਰ ਦੂਜਾ ਬੋਲੂਗਾ, ਤੀਜਾ ਬੋਲੂਗਾ।
ਨਹੀਂ ਨਹੀਂ
ਬ੍ਰਦਰ ਤੁਹਾਨੂੰ ਕੋਈ ਨਹੀਂ ਦਬਾ ਰਿਹਾ, ਅਸੀਂ ਸਿਰਫ ਤੁਹਾਡੇ ਕੋਲ ਸਹਿਯੋਗ ਮੰਗ ਰਹੇ ਹਾਂ ਵੀ ਇੱਥੇ ਆਪਾਂ ਇਹਨੂੰ ਚੱਕੀਏ, ਆਪਾਂ ਕਰਕੇ ਸਮਾਪਤ ਕਰਕੇ ਸਾਨੂੰ ਮੌਕਾ ਦਿਓ, ਅਸੀਂ ਸਾਰੇ ਕੀ ਚੀਜ਼ ਕਰਾਂਗੇ।
ਦੀ ਗੱਲ ਕਰਦੇ
ਉਹ ਡੈੱਡ ਬੋਡੀ ਜਿਹੜੀ ਉਹਨਾਂ ਦੀ ਮੋਰਚਰੀ 'ਚ ਪਈ ਹੈ, ਉਹਨਾਂ ਦੀ ਬੇਅਦਬੀ ਨਾ ਕਰੀਏ, ਉਹਨਾਂ ਨੂੰ ਕੋਈ ਹੋਰ ਕੋਈ ਔਰ ਕੋਈ ਚੀਜ਼ਾਂ ਹੋ ਜਾਂਦੀਆਂ ਨੇ, ਉਹਨਾਂ ਦੇ ਆਪਾਂ ਕਰੀਮੇਸ਼ਨ ਨੂੰ ਪ੍ਰੋਪਰਲੀ ਆਪਾਂ ਜੋ ਆਪਣੇ ਹੈਗੇ ਨੇ ਮਤਲਬ ਰੀਤੀ ਰਿਵਾਜ ਉਹਦੇ ਮੁਤਾਬਕ ਆਪਾਂ ਨੂੰ ਕਰ ਦਈਏ। ਠੀਕ ਹੈ, ਮੇਰੀ ਤੇ ਇਹੋ ਹੀ ਬੇਨਤੀ ਹੈ ਜੀ ਤੁਹਾਨੂੰ।
ਨਹੀਂ ਸਰ, ਅਸੀਂ ਇੱਥੇ ਬੈਠੇ ਹਾਂ, ਸ਼ਾਂਤਮਈ ਬੈਠੇ ਹਾਂ। ਅਸੀਂ ਤੁਹਾਨੂੰ ਜਾਂ ਅਸੀਂ ਥਾਣੇ ਦੇ ਵਿੱਚ ਗਏ ਹੋਈਏ ਜਾਂ ਅਸੀਂ ਕੋਈ ਨਾਅਰੇਬਾਜ਼ੀ ਕੀਤੀ ਹੋਈਏ, ਫਿਰ ਤਾਂ ਅਸੀਂ ਮੰਨਦੇ ਹਾਂ ਵੀ ਅਸੀਂ ਤੁਹਾਨੂੰ ਕੰਮ ਕਰਨ ਨਹੀਂ ਦੇ ਰਹੇ। ਜਦੋਂ ਅਸੀਂ ਆਪਦਾ ਸ਼ਾਂਤਮਈ ਬੈਠੇ ਹਾਂ,
ਬ੍ਰਦਰ ਮੇਰੀ ਗੱਲ ਸੁਣੋ, ਜਦੋਂ ਤੱਕ ਤੁਸੀਂ ਇੱਥੇ ਬੈਠੇ ਨਾ ਜੀ, ਅਸੀਂ ਇੱਥੇ ਤੁਹਾਡੇ ਕੋਲ ਆਕੂਪਾਈ ਹੈ ਜੀ, ਅਸੀਂ ਨਹੀਂ ਜਾ ਸਕਦੇ ਕਿਤੇ।
ਅਸੀਂ ਜੇ ਤਾਂ ਅਸੀਂ ਹੱਲਾ ਗੁੱਲਾ ਕਰਾਂਗੇ ਜਾਂ ਅਸੀਂ ਕੋਈ ਨਾਅਰੇਬਾਜ਼ੀ ਕਰਾਂਗੇ, ਫਿਰ ਤਾਂ ਅਸੀਂ
ਨਹੀਂ ਫਿਰ
ਆ ਹੀ ਜਾਣਾ ਫਿਰ।
ਕਸੂਰਦਾਰ ਹੈਗੇ ਹਾਂ ਜੀ। ਅਸੀਂ ਆਪਦਾ ਸ਼ਾਂਤਮਈ ਬੈਠੇ ਹਾਂ।
ਬ੍ਰਦਰ ਮੈਂ ਕੱਲੇ ਕੱਲੇ ਨੂੰ ਜਵਾਬ ਨਹੀਂ ਦੇ ਸਕਦਾ, ਮੈਂ ਬਾਰ-ਬਾਰ ਉਹੀ ਗੱਲ ਕਰੀ ਜਾਂਦਾ।
ਯਾਰ ਕੱਲਾ ਕੱਲਾ ਬੰਦਾ ਸੈਟੀਸਫਾਈ ਕਰਨਾ ਬਹੁਤ ਔਖਾ ਹੈ।
ਮੈਂ ਜੇ ਕੱਲੇ ਸੱਤਰ ਬੰਦੇ ਨੇ, ਮੈਂ ਸੱਤਰ ਬੰਦੇ ਨੂੰ ਕੱਲੇ ਕੱਲੇ ਸਵਾਲ, ਹਰ ਇੱਕ ਦੀ ਕੰਟਰਡਿਕਟਰੀ ਹੋਣਾ, ਹਰ ਇੱਕ ਦਾ ਜਵਾਬ ਕੋਈ ਨਾ ਕੋਈ ਆਏਗਾ।
ਬਸ ਯਾਰ, ਨਹੀਂ ਨਹੀਂ, ਸਮਾਂ ਮੰਗਦੇ, ਸਮਾਂ ਦੇ ਦਿਓ, ਕੋਈ ਚੱਕਰ ਨਹੀਂ।
ਸਰ ਜੀ, ਸਾਡੀ ਤਾਂ ਇਹੀ ਹੈ ਵੀ ਠੀਕ ਹੈ ਵੀ ਇੱਥੇ ਬਹਿਣਾ ਸਾਡਾ ਸ਼ੌਂਕ ਨਹੀਂ। ਠੀਕ ਹੈ, ਤੁਸੀਂ ਬੰਦੇ ਅਰੈਸਟ ਕਰੋ ਜਿੰਨੇ ਵੀ ਜਲਦੀ ਹੁੰਦੇ ਆ।
ਸਮਾਂ ਲੈ ਲਓ, ਕੋਈ ਕੋਈ ਗੱਲ ਨਹੀਂ।
ਸਮਾਂ ਤੁਹਾਨੂੰ ਅਸੀਂ ਦੇ ਸਕਦੇ ਹਾਂ, ਕੋਈ ਗੱਲ ਨਹੀਂ, ਸਮਾਂ ਦੇਵਾਂਗੇ। ਜੇ ਤੁਸੀਂ ਸਾਡੇ ਨਾਲ ਕੋਆਪਰੇਟ ਕਰਦੇ ਕਰਾਂਗੇ ਅਸੀਂ, ਕੋਈ ਗੱਲ ਨਹੀਂ, ਸਮਾਂ
ਕੋਈ ਗੱਲ ਨਹੀਂ, ਅਸੀਂ ਬਿਲਕੁਲ ਮਤਲਬ
ਹਾਂ,
ਕੋਈ ਚੱਕਰ ਨਹੀਂ, ਤੁਹਾਨੂੰ ਟਾਈਮ ਦੇ ਦਿਆਂਗੇ,
ਇੱਦਾਂ ਦੀ ਗੱਲ ਨਹੀਂ ਹੈਗੀ ਵੀ ਅਸੀਂ ਮਤਲਬ ਨਹੀਂ ਕਰ ਰਹੇ।
ਟਾਈਮ ਲੈ ਲਓ, ਲੈ ਲਓ ਜੀ
ਅਸੀਂ ਟਾਈਮ
ਟਾਈਮ ਦੇ ਦਿਆਂਗੇ, ਟਾਈਮ
ਟਾਈਮ ਤਾਂ
ਸਾਨੂੰ ਦਿਓ ਥੋੜ੍ਹਾ ਜਿਹਾ, ਅਸੀਂ ਕਰ
ਦੇਵਾਂਗੇ,
ਕੋਈ ਚੱਕਰ ਨਹੀਂ,
ਲਾਂਗੇ
ਜ਼ਰੂਰ ਦਿਆਂਗੇ,
ਧਰਨਾ ਹੀ ਚੱਕ ਦਿੰਦੇ, ਕੋਈ ਚੱਕਰ ਨਹੀਂ।
ਉਹਨੂੰ।
ਜ਼ਰੂਰ ਜਾਂ ਦੇਵਾਂਗੇ ਜੀ ਟਾਈਮ ਤੁਹਾਨੂੰ ਜ਼ਰੂਰ ਦਿਆਂਗੇ, ਪਰ ਬੰਦੇ ਅਰੈਸਟ ਕਰ ਸਾਡੀ ਆਹੀ ਰਿਕੁਐਸਟ।
ਤੁਸੀਂ ਆਪਾਂ ਇਹਨੂੰ ਪੀਸਫੁਲੀ ਆਪਾਂ ਨਾ ਉਹਨਾਂ ਦੀ ਜਿਹੜੀ ਮਤਲਬ ਹੁਣ ਜਿਹੜਾ ਕੁਝ ਹੋ ਗਿਆ ਜਵਾਕ ਦਾ, ਠੀਕ ਹੈ, ਜਿੰਨਾ ਆਪਾਂ ਨੂੰ ਪਤਾ, ਹੁਣ ਮੈਂ ਇੱਥੇ ਖੁੱਲ੍ਹ ਕੇ ਅਸੀਂ ਗੱਲ ਵੀ ਨਹੀਂ, ਮੈਨੂੰ ਪਤਾ ਕੀ ਹੋਇਆ ਕੀ ਨਹੀਂ, ਪਰ ਉਹਦੇ 'ਚ ਆਪਾਂ ਜੋ ਹੋ ਗਿਆ ਉਹਨੂੰ ਛੱਡੋ, ਆਪਾਂ ਅਗਲਾ ਦੇਖੀਏ ਹੈ ਨਾ।
ਹਾਂਜੀ ਹਾਂਜੀ। ਨਹੀਂ, ਉਹ ਤਾਂ ਗੱਲ ਗਈ, ਸਮਝਦੇ ਹਾਂ ਤੁਹਾਡੀ ਗੱਲ।
ਮੈਂ ਕਰਨ ਨੂੰ ਤਾਂ ਘੰਟੇ 'ਚ ਹੀ ਹੋ ਜੇ, ਕੋਈ ਮਤਲਬ ਇਨਵੈਸਟੀਗੇਸ਼ਨ ਹੈ ਘੰਟੇ 'ਚ ਵੀ ਹੋ ਸਕਦੀ ਆ। ਮੈਂ ਫਿਰ ਵੀ ਇਹਨਾਂ ਨਾਲ ਗੱਲ ਕੀਤੀ ਵੀ ਸਾਨੂੰ ਹਫ਼ਤਾ ਦਸ ਦਿਨ ਦਿਓ, ਮੈਂ ਇੱਕ ਹਫ਼ਤੇ ਦਸ ਦਿਨ ਦੇ ਵਿੱਚ ਹੀ ਕਰ ਲਾਂਗਾ।
ਇਹ ਹਫ਼ਤਾ ਦਸ ਦਿਨ ਤਾਂ ਜੀ ਜ਼ਿਆਦਾ।
ਨਹੀਂ, ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਵੀ ਮੈਂ ਤੁਹਾਨੂੰ ਖੁੱਲ੍ਹ ਕੇ ਗੱਲ ਕੀਤੀ ਸੀ ਵੀ ਮੈਂ ਉੱਥੇ ਝੂਠਾ ਨਾ ਪਾਵਾਂ ਵੀ ਮੈਂ ਇੰਨੇ ਚਿਰ ਟਾਈਮ ਲੈ ਲਿਆ ਤੇ ਨਹੀਂ ਹੋਇਆ।
ਨਹੀਂ, ਤੁਹਾਨੂੰ ਇਹਨਾਂ ਨੂੰ ਸਰ ਇਹ ਵੀ ਪਤਾ ਹੋਣਾ ਵੀ ਤੁਸੀਂ ਇਹ ਦੱਸੋ ਸਾਡੇ ਵੱਲੋਂ ਢਿੱਲ ਕੀ ਹੈ,
ਤੁਸੀਂ ਇੱਕ ਮਿੰਟ ਇੰਨੀ ਚੀਜ਼ ਦੱਸ ਦਿਓ, ਅਸੀਂ ਰਾਤੀ ਵੀ ਰਾਤੀ ਵੀ ਜਿੱਥੇ ਸਾਨੂੰ ਕੋਈ ਚੀਜ਼ ਮਿਲਦੀ, ਇਨਪੁਟ ਮਿਲਦੀ, ਅਸੀਂ ਨਾ ਹੀ ਬੰਦੇ ਉੱਥੇ ਨਾ ਜਾਈਏ ਤਾਂ ਗੱਲ ਕਰੋ ਯਾਰ।
ਸਾਡੇ ਵੱਲੋਂ ਢਿੱਲ ਕੀ ਹੈ? ਜਾਂ ਤਾਂ ਕੋਈ ਢਿੱਲ ਦੱਸੋ ਸਾਡੇ ਵੱਲੋਂ ਵੀ ਪੁਲਿਸ ਆਹ ਢਿੱਲ ਕਰ ਰਹੀ ਹੈ।
ਸਾਡੇ ਇੱਕ ਸਾਡੇ ਵੱਲੋਂ ਤੇ ਕੋਈ ਨਹੀਂ ਹੈਗੀ ਵੀ ਢਿੱਲ ਵੀ ਜਾਂ ਪੁਲਿਸ ਨੇ ਨਹੀਂ ਕੀਤਾ, ਅਸੀਂ ਤੇ ਸਗੋਂ ਔਨ ਟੋਸ ਜਾ ਕੇ ਪਹਿਲੇ ਦਿਨ ਤੋਂ ਹੀ ਕਰ ਰਹੇ ਹਾਂ।
ਨਹੀਂ ਕਿਹਾ, ਨਹੀਂ ਕਿਹਾ ਵਾ
ਸਰਦਾਰ ਸਾਹਿਬ ਇੱਕ ਮਿੰਟ ਮੇਰੀ ਗੱਲ ਸੁਣੋ, ਸਾਡੇ ਨਾਲ ਤੁਸੀਂ ਜਿੰਨੀਆਂ ਗੱਲਾਂ ਇਹਨੂੰ ਕਰਾਂਗੇ ਉਨੀਆਂ ਗੱਲਾਂ ਜੋ ਗੱਲਾਂ ਨਿਕਲਣ। ਸਾਡੇ ਨਾਲ
ਇਹਦੇ ਨਾਲ ਜਿਹੜੀਆਂ ਤੁਸੀਂ
ਨਿਕਲ ਆਉਂ।
ਕੋਆਪਰੇਟ, ਇੱਕ ਮਿੰਟ ਯਾਰ ਸਤਨਾਮ, ਸਾਡੇ ਨਾਲ ਕੋਆਪਰੇਟ ਕਰੋ, ਅਸੀਂ ਨਾਲ ਆ ਤੁਹਾਡੇ, ਸਾਨੂੰ ਵੀ ਸਿੰਪਥੀ ਹੈ, ਅਸੀਂ ਬੰਦੇ ਫੜਾਂਗੇ,
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ,
ਪਰ ਜੇ ਸਾਨੂੰ ਤੁਸੀਂ ਮਤਲਬ ਇੱਥੇ ਆਕੂਪਾਈ ਕਰ ਲਓਗੇ, ਅਸੀਂ ਆਪਣਾ ਕੰਮ ਕਿੱਦਾਂ ਕਰ ਸਕਦੇ ਹਾਂ ਜੀ?
ਠੀਕ ਹੈ ਜੀ, ਠੀਕ ਹੈ, ਠੀਕ ਹੈ, ਸਹਿਮਤ ਹਾਂ।
ਸਰਦਾਰ ਸਾਹਿਬ ਜਾਂ ਤੇ ਅਸੀਂ ਅਸੀਂ ਕੋਈ ਐਫ ਆਈ ਆਰ ਨਾ ਕਿ ਅਸੀਂ ਨਾ ਜਾਂ ਜਾਂ ਤੇ ਤੁਸੀਂ ਸਰਦਾਰ ਸਾਹਿਬ ਸਾਨੂੰ ਤਾਂ ਕਹੋ, ਜਾਂ ਤੇ ਅਸੀਂ ਐਫ ਆਈ ਆਰ ਨਾ ਦਰਜ ਕੀਤੀ ਹੋਵੇ, ਪੁਲਿਸ ਨੇ ਸਹਿਯੋਗ ਨਾ ਕੀਤਾ ਹੋਵੇ ਤੁਹਾਡੇ ਨਾਲ, ਜਾਂ ਪੁਲਿਸ ਨਾ ਗਈ ਹੋਵੇ, ਪੁਲਿਸ ਤੇ ਆਪਣਾ ਕੰਮ ਕਰੀ ਜਾਂਦੀ ਆ।
ਨਾ ਫਿਰ ਇਦਾਂ ਨਹੀਂ ਜੀ, ਫਿਰ ਮਤਲਬ ਆਪਾਂ ਇੱਥੇ ਬਹਿ ਗਏ ਹਾਂ, ਅਸੀਂ ਤਾਂ ਇੱਥੇ ਤੁਹਾਡੇ ਕੋਲ ਬਈ ਹੋ ਗਏ ਸਾਰੇ, ਅਸੀਂ ਤਾਂ ਕੰਮ ਹੀ ਨਹੀਂ ਕਰ ਸਕਦੇ ਆਪਣਾ ਕੋਈ।
ਨਹੀਂ, ਅਸੀਂ ਸ਼ਾਂਤਮਈ ਬੈਠੇ ਹਾਂ, ਚੁੱਪ ਬੰਨੇ ਆਪਣਾ ਇੱਕ ਦਿਨ ਜਾਂ ਕੁਝ ਵੀ ਆ।
ਨਹੀਂ ਸਰਦਾਰ ਸਾਹਿਬ, ਫਿਰ ਇਹ ਨਹੀਂ ਸਰਦਾਰ ਸਾਹਿਬ, ਇਦਾਂ ਨਹੀਂ, ਸਾਨੂੰ ਟਾਈਮ ਲੱਗਦਾ ਹੁੰਦਾ ਵੀ ਜੇ ਮੈਂ ਤੁਹਾਨੂੰ ਕਹਦਾ ਵੀ ਉਹ ਹੁਣੇ ਫੜ ਦੂੰ, ਜਾਂ ਮੈਂ
ਹਾਂਜੀ।
ਹਰੇਕ ਕੰਮ ਨੂੰ ਟਾਈਮ ਲੱਗਣਾ।
ਕਿਹੜੇ ਕੋਈ ਫੜ ਕੇ ਕਿਤੇ ਬਿਠਾਏ ਅਸੀਂ ਵੀ ਇੱਥੇ ਫੜ ਲਈਏ।
ਜੇ ਹੁਣ ਡਿੱਗੇ ਵੀ ਆ ਤਾਂ ਲੱਭਣ ਨੂੰ ਵੀ ਟਾਈਮ ਲੱਗਿਆ।
ਅਸੀਂ ਰੇ- ਇੱਕ ਮਿੰਟ, ਟੈਕਨੀਕਲ ਤੌਰ ਤੇ ਟੀਮਾਂ ਬਣਾਈਆਂ, ਟੈਕਨੀਕਲ ਤੌਰ ਤੇ ਸੋਰਸ ਲਾ ਕੇ ਅਸੀਂ ਵੀ ਆਪਣੇ ਲੈਵਲ ਤੇ ਲੱਗੇ ਹੋਏ ਹਾਂ।
ਹਾਂ।
ਅਸੀਂ ਰੇਡਾਂ ਵੀ ਕਰੀ ਜਾਂਦੇ, ਆਲੇ ਦੁਆਲੇ ਰਿਸ਼ਤੇਦਾਰ ਹਰ ਇੱਕ ਬੰਨੇ ਕਰ ਰਹੇ ਹਾਂ। ਪਰ ਜੇ ਸਾਨੂੰ ਤੁਸੀਂ ਕਰਨ ਦਿਓਗੇ ਤਾਂ ਫਿਰ ਕਰਾਂਗੇ, ਤੁਸੀਂ ਸਾਨੂੰ ਆਪ ਇੱਥੇ ਤਿੰਨ ਦਿਨਾਂ ਦਾ ਬੰਨਿਆ ਹੋਇਆ।
ਮਾਮਲਾ ਆਹੀ ਪੈਸੇ ਲੈਣ ਦੇਣ ਦਾ ਮਾਮਲਾ ਸੀ ਜੀ। ਪਿੰਡ ਦੇ ਕੁਛ ਹੱਥੇ ਲੋਕ ਨਜਾਇਜ਼ ਤੰਗ ਕਰਦੇ ਸੀ ਤੇ ਉਹਦੇ ਕਾਰਨ ਉਹਨਾਂ ਨੇ ਖੁਦਕਸ਼ੀ ਕੀਤੀ ਹੈ ਤੇ ਨਾਲ ਹੀ ਬੱਚੇ ਨੂੰ ਲੈ ਕੇ ਖੁਦਕਸ਼ੀ ਕੀਤੀ ਹੈ ਉਹਨੇ।
ਕਿੰਨੀ ਕੁ ਉਮਰ ਸੀਗੀ ਆ ਆਪ
ਉਹਦੀ ਉਮਰ ਛੱਤੀ ਕੁ ਸਾਲ ਸੀ, ਬੱਚੇ ਦੀ ਉਮਰ ਪੰਦਰਾਂ ਕੁ ਸਾਲ ਦੀ ਸੀ।
ਕੀ ਨਾਮ ਕੀ ਸੀਗਾ ਜੀ?
ਗੁਰਲਾਲ ਸਿੰਘ ਸੀ ਜੀ ਉਹਦਾ ਆਪਦਾ ਨਾਮ, ਬੱਚੇ ਦਾ ਨਾਮ ਬਲਜੋਤ ਸਿੰਘ ਸੀ। ਦਸਵੀਂ ਜਮਾਤ ਦੇ ਪੇਪਰ ਦੇਈ ਜਾਂਦਾ ਸੀ।
ਔਰ ਕਦੋਂ ਕਦੇ ਤਾਂ ਪਰੇਸ਼ਾਨ ਕਰਦੇ ਸੀਗੇ?
ਬਹੁਤ ਚਿਰ ਦੇ ਤਪੱਸਿਆ ਕਰਦੇ।
ਪੈਸੇ ਫੜੇ ਸੀ, ਉਧਾਰ ਫੜੇ ਸੀ?
ਪੈਸੇ ਇਹਨਾਂ ਨੇ ਕੋਈ ਨਹੀਂ ਲਿਆ ਜੀ, ਫਾਦਰ ਸਾਹਿਬ ਦੇ ਪੈਸੇ ਲਏ ਹੋਏ ਸੀ। ਜ਼ਮੀਨ ਵੇਚ ਕੇ ਮੋੜੇ ਵੀ ਹੈ, ਇਹਨੇ ਵੀ ਮੋੜੇ ਨੇ। ਭਲਾ ਮਾਨਸ ਪਰਿਵਾਰ ਸੀਗਾ ਤੇ ਪੈਸੇ ਦਿੱਤੇ ਵੀ ਹੈ।
ਵਾਹ ਵਾਹ ਖੱਟਣ ਵਾਲੀ ਸਰਕਾਰ ਹੈ, ਐਵੇਂ ਕਿਸੇ ਗਰੀਬ ਦੀਆਂ ਕੰਧਾਂ ਢਾਉਣ ਕਿਸੇ ਨਸ਼ੇ ਨੂੰ ਬੜਾਵਾ ਨਹੀਂ ਦਿੰਦੇ।
ਉਹ ਕਾਗਜ਼ ਨਹੀਂ ਫੜੇ, ਕਾਗਜ਼ ਫੜਨ ਕਰਕੇ ਉਹਨਾਂ ਨੇ ਕੇਸ ਵੀ ਲਾਏ ਆ ਤੇ ਮੁੜ ਕੇ ਉਹ ਵੀ ਜਲੀਲ ਕਰਦੇ ਸੀ।
ਅਸੀਂ ਆਖਦੇ ਜਿਹੜੇ ਵੱਡੇ ਮਗਰਮੱਛ ਉਹਨਾਂ ਨੂੰ ਫੜ ਲਓ, ਉਹਨਾਂ ਦੇ ਮਹਿਲ ਢਾਓ ਜਾ ਕੇ।
ਕਿੰਨੀ ਕੁ ਜ਼ਮੀਨ ਸੀ?
ਵੱਡੇ ਮਗਰਮੱਛ
ਜ਼ਮੀਨ ਇਹਨਾਂ ਕੋਲੇ ਚੌਵੀ ਕਿੱਲੇ ਜ਼ਮੀਨ ਸੀ ਜੀ, ਉਹਦੇ ਵਿੱਚੋਂ ਇਹ ਅਠਾਰਾਂ ਕਿੱਲੇ ਜ਼ਮੀਨ ਵੇਚ ਚੁੱਕੀ ਹੈ।
ਆ ਰਹੇ ਸੀ, ਉਹਨਾਂ ਨੂੰ ਜਾ ਕੇ ਫੜੋ, ਉਹਨਾਂ ਦੇ ਮਹਿਲ ਢਾਓ। ਕੁੰਵਰ ਵਿਜੇ ਪ੍ਰਤਾਪ ਦਾ ਬਿਆਨ ਵੀ ਸੁਣਿਆ ਹੀ ਹੋਣਾ ਤੁਸੀਂ, ਉਹ ਆਪ ਬੋਲੇ।
ਤੇ ਹੁਣ ਕੀ ਮੰਗ ਹੈਗੀ ਆ?
ਮੰਗ ਇਹ ਆਈ ਪ੍ਰਸ਼ਾਸਨ ਤੋਂ ਸਾਡੀ ਵੀ ਪੰਦਰਾਂ ਤਰੀਕ ਦਾ ਇਹ ਹਾਦਸਾ ਹੋਇਆ ਹੈ, ਅੱਜ ਇੱਕੀ ਤਰੀਕ ਹੋ ਗਈ ਹੈ, ਕੋਈ ਵੀ ਮੁਲਜ਼ਮ ਇਹਨਾਂ ਨੇ ਅੱਜ ਤੱਕ ਫੜਿਆ ਨਹੀਂਗਾ।
ਇਹ ਕਿਹੜਾ ਅਧਿਕਾਰ ਦਿੱਤਾ ਭਗਵੰਤ ਮਾਨ ਨੇ ਐਸਸੀ ਵਾਲਿਆਂ ਨੂੰ, ਵੀ ਤੁਸੀਂ ਕੰਧਾਂ ਢਾਹ ਦਿਓ? ਆਪ ਹੀ ਇਹ ਆਪ ਹੀ
ਸਾਡੀ ਪੁਰਜ਼ੋਰ ਅਪੀਲ ਇਹੀ ਹੈ ਕਿ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਿਆ ਜਾਵੇ।
ਬਣਾਈ ਜਾਂਦੇ ਆ, ਜਾਂਦੇ ਆ, ਆਪੇ ਜਾਂਦੇ ਆ। ਇਹ ਅਧਿਕਾਰ।